ਸਿਆਣਾ ਮਨੁੱਖ ਆਪਣਾ ਦੁੱਖ ਨਹੀਂ ਰੱਖਦਾ ਕਿਸੇ ਦੇ ਕੋਲ। ਕਹਿੰਦਾ ਐਵੇਂ ਵਕਤ ਬਰਬਾਦ ਹੋਏਗਾ, ਮੈਂ ਆਪਣਾ ਇੱਕ ਦੁੱਖ ਰੱਖਿਆ ਤੇ ਅਗਲੇ ਦੇ ਸੈਂਕੜੇ ਦੁੱਖ ਸੁਣੋ, ਮੈਂ ਆਪਣਾ ਇੱਕ ਰੋਣਾ ਰੱਖਾਂਗਾ, ਅਗਲੇ ਦੇ ਸੈਂਕੜੇ ਰੋਣੇ ਸੁਣੋ। ਛੁਪਾ ਕੇ ਰੱਖਦਾ। ਇੱਕ ਆਲਮ ਕਹਿੰਦਾ ਹੈ, ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ। ਮੈਂ ਗਮ ਨੂੰ ਕਦੀ ਚਿਹਰੇ ਤੇ ਪ੍ਰਗਟ ਨਹੀਂ ਹੋਣ ਦਿੱਤਾ, ਛੁਪਾਇਆ। ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕਿ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ, ਲੇਕਿਨ ਅਹਿਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਕਹਿੰਦਾ ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਧੇ ਨੇ, ਪਰ ਮੈਂ ਚੀਖਿਆ ਚਿੱਲਾਇਆ ਨਹੀਂ, ਮੈਂ ਡੁੱਬ ਗਿਆ, ਮੈਂ ਮਰ ਗਿਆ, ਮੈਂ ਡੁੱਬ ਗਿਆ, ਮੈਂ ਮਰ ਗਿਆ, ਬਚਾਓ ਮੈਨੂੰ, ਬਚਾਓ ਮੈਨੂੰ। ਕਹਿੰਦਾ ਇਹ ਚੀਖਣਾ ਚਿੱਲਾਣਾ ਮੈਨੂੰ ਚੰਗਾ ਨਹੀਂ ਲੱਗਿਆ, ਮੈਂ ਕੀਤਾ ਹੀ ਨਹੀਂ। ਕੌਣ ਕਿਸੇ ਨੂੰ ਬਚਾਉਂਦਾ ਹੈ? ਡੁੱਬਦੇ ਹੋਏ ਦਾ ਦੁਨੀਆ ਤਮਾਸ਼ਾ ਦੇਖਦੀ, ਕੌਣ ਕਿਸੇ ਨੂੰ ਬਚਾਉਂਦਾ ਹੈ? ਸਾਹਿਲ ਕੇ ਤਮਾਸ਼ਾਈ ਹਰ ਡੂਬਨੇ ਵਾਲੇ ਪਰ ਅਫਸੋਸ ਤੋ ਕਰਤੇ ਹੈਂ, ਇਮਦਾਦ ਨਹੀਂ ਕਰਤੇ। ਡੁੱਬਦਿਆਂ ਦਾ ਤੇ ਨਜ਼ਾਰਾ ਹੁੰਦਾ ਹੈ, ਡੁੱਬਦਿਆਂ ਦੇ ਤੇ ਲੋਕੀ ਤਮਾਸ਼ੇ ਕਰਦੇ ਨੇ, ਤਮਾਸ਼ੇ ਦੇਖਦੇ ਨੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ,
ਜਿਸ ਤਰ੍ਹਾਂ ਪਾਣੀ ਦੇ ਚੋਂ ਕਮਲ ਪੈਦਾ ਹੁੰਦਾ ਹੈ, ਉਹਦੀਆਂ ਜੜ੍ਹਾਂ ਪਾਣੀ ਦੇ ਵਿੱਚ, ਲੇਕਿਨ ਕਮਲ ਪਾਣੀ ਦੇ ਵਿੱਚ ਡੁੱਬਦਾ ਨਹੀਂ। ਬੁਨਿਆਦ ਤੇ ਪਾਣੀ ਦੇ 'ਚ ਹੈ, ਜੰਮਿਆ ਤੇ ਪਾਣੀ ਦੇ 'ਚ ਹੈ, ਲੇਕਿਨ ਪਾਣੀ ਦੇ 'ਚ ਡੁੱਬਿਆ ਨਹੀਂ। ਮਨੁੱਖ ਦੀ ਦਸ਼ਾ ਇਸ ਤੋਂ ਉਲਟ ਹੈ। ਇਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫੁਨੇ ਛੰਦ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤੀ ਹੈ। ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫੀਆ। ਫੁਨੇ ਛੰਦ ਮਹੱਲਾ ਪੰਜਵਾਂ। ਪੰਕਜ ਚਿੱਕੜ ਨੂੰ ਕਹਿੰਦੇ ਨੇ, ਪੰਕਜ ਕਮਲ ਨੂੰ ਕਹਿੰਦੇ ਨੇ, ਕਿਉਂਕਿ ਕਮਲ ਚਿੱਕੜ ਦੇ ਚੋਂ ਹੀ ਪੈਦਾ ਹੁੰਦਾ ਹੈ। ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫੀਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਐ ਕਮਲ, ਪੈਦਾ ਤੇ ਤੂੰ ਚਿੱਕੜ ਦੇ ਚੋਂ ਹੋਇਆ, ਤੇਰੀਆਂ ਜੜ੍ਹਾਂ ਚਿੱਕੜ ਦੇ ਚ, ਪਰ ਬਦਕਿਸਮਤੀ ਤੂੰ ਖੁਦ ਵੀ ਚਿੱਕੜ ਦੇ ਚਲਾ ਗਿਆ। ਤੂੰ ਤੇ ਪਾਣੀ ਤੋਂ ਵੀ ਉੱਚਾ ਉੱਠਣਾ ਸੀ, ਤੂੰ ਤੇ ਚਿੱਕੜ ਦੇ ਚ ਲੀਨ ਹੋ ਗਿਆ। ਇਸ ਤਨ ਦਾ ਜਨਮ ਵਾਸ਼ਨਾ ਤੋਂ ਆਉਂਦਾ ਹੈ, ਕਾਮ ਦਾ ਆਉਂਦਾ ਹੈ। ਅਗਰ ਜੀਵਨ ਭਰ ਮਨੁੱਖ ਕਾਮ ਦੇ ਚ ਹੀ ਰਿਹਾ ਤਾਂ ਚਿੱਕੜ ਚੋਂ ਕਮਲ ਦਾ ਫੁੱਲ ਪੈਦਾ ਹੋਇਆ, ਚਿੱਕੜ ਦੇ ਚ ਫਸ ਕੇ ਰਹਿ ਗਿਆ। ਇਸ ਨੂੰ ਇੰਜ ਸਤਿਗੁਰ ਕਹਿ ਰਹੇ ਨੇ, ਉੱਪਰ ਉੱਠ, ਜੋ ਉੱਪਰ ਉੱਠ ਗਏ ਉਸੇ ਨੂੰ ਸੰਤ ਕਹਿੰਦੇ ਨੇ, ਉਸੇ ਨੂੰ ਭਗਤ ਕਹਿੰਦੇ ਨੇ, ਉਸੇ ਨੂੰ ਫਕੀਰ ਕਹਿੰਦੇ ਨੇ, ਉਸੇ ਨੂੰ ਵਲੀ ਅੱਲਾ ਕਹਿੰਦੇ ਨੇ, ਉਸੇ ਨੂੰ ਗੁਰਮੁਖ ਕਹਿੰਦੇ ਨੇ, ਉਸੇ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਇਸ ਦੀ ਨਿੰਦਾ ਨਹੀਂ, ਕਿਉਂਕਿ ਰੱਬੀ ਨਿਯਮ ਹੈ ਕਿ ਕਮਲ ਚਿੱਕੜ ਚੋਂ ਹੀ ਪੈਦਾ ਹੋਵੇਗਾ, ਪਰ ਕਮਲ ਚਿੱਕੜ ਦੇ ਵਿੱਚ ਫਸੇਗਾ ਨਹੀਂ। ਚਿੱਕੜ ਦੇ ਵਿੱਚ ਇਸਨੇ ਕੀ ਫਸਣਾ ਹੈ, ਪਾਣੀ ਦੇ ਵਿੱਚ ਵੀ ਨਹੀਂ ਡੁੱਬੇਗਾ, ਉੱਪਰ ਉੱਠ ਉੱਠ ਜਾਏਗਾ। ਸਾਡੇ ਦੇਸ਼ ਦੇ ਵਿੱਚ ਜਿਤਨੇ ਸਨਾਤਨ ਧਰਮ ਦੇ ਮੰਦਰ ਨੇ, ਜਿਤਨੇ ਗੁਰਦੁਆਰੇ ਨੇ, ਉਹਨਾਂ ਦੇ ਗੁੰਬਦ ਜਿਹੜੇ ਨੇ ਉਹ ਕਮਲ ਦੇ ਫੁੱਲ ਨੇ। ਕਦੀ ਬਗੌਰ ਮੁਤਾਲਾ ਕਰਨਾ, ਇਹ ਕਮਲ ਦੀ ਨਕਲ ਹੈ। ਸਾਡੇ ਦੇਸ਼ ਦੇ ਕਮਲ ਧਰਮ ਦਾ ਪ੍ਰਤੀਕ ਹੈ। ਮਨੁੱਖ ਨੂੰ ਕੈਸਾ ਹੋਣਾ ਚਾਹੀਦਾ ਹੈ? ਕਮਲ ਦੀ ਤਰ੍ਹਾਂ। ਥਾਈਲੈਂਡ ਦੇ ਵਿੱਚ ਬੌਧ ਭਿਕਸ਼ੂ ਜਦ ਸਵੇਰੇ ਭਿਕਸ਼ਾ ਮੰਗਣ ਲਈ ਚੱਲਦੇ ਨੇ, ਉਹਨਾਂ ਦੇ ਹੱਥ ਵਿੱਚ ਕਮਲ ਦਾ ਫੁੱਲ ਆਉਂਦਾ ਹੈ। ਬੌਧ ਭਿਕਸ਼ੂਆਂ ਨੂੰ ਕਮਲ ਦਾ ਫੁੱਲ ਹੱਥ ਵਿੱਚ ਰੱਖ ਕੇ ਚੱਲਣਾ ਪੈਂਦਾ ਹੈ, ਤਾਂ ਕਿ ਹਰ ਵਕਤ ਯਾਦ ਬਣੀ ਰਹੇ ਇਸ ਫੁੱਲ ਤੋਂ ਇਹ ਡੁੱਬਦਾ ਨਹੀਂ ਹੈ, ਤੂੰ ਡੁੱਬੀ ਨਾ। ਜੈਸੇ ਜੈਸੇ ਸਰੋਵਰ ਦੇ ਵਿੱਚ ਪਾਣੀ ਵਧੇ, ਵੈਸੇ ਵੈਸੇ ਕਮਲ ਹੋਰ ਉੱਚਾ ਉੱਠਦਾ ਹੈ, ਡੁੱਬਦਾ ਨਹੀਂ। ਮਨੁੱਖ ਡੁੱਬ ਜਾਂਦਾ ਹੈ। ਘਰ ਦੇ ਵਿੱਚ ਧਨ ਵਧਣਾ ਸ਼ੁਰੂ ਹੋ ਗਿਆ, ਮਨੁੱਖ ਡੁੱਬਣਾ ਸ਼ੁਰੂ ਹੋ ਗਿਆ। ਪਦਾਰਥ ਵਧਣੇ ਸ਼ੁਰੂ ਹੋ ਗਏ, ਇਹ ਡੁੱਬਣਾ ਸ਼ੁਰੂ ਹੋ ਗਿਆ। ਘਰ ਦੇ ਸੰਪਦਾ ਜ਼ਿਆਦਾ ਆ ਗਈ, ਹਿਰਦੇ ਦੇ ਚੋਂ ਧਰਮ ਨਿਕਲ ਗਿਆ। ਘਰ ਦੇ ਚ ਧਨ ਜ਼ਿਆਦਾ ਆ ਗਿਆ ਤਾਂ ਗੁਟਕੇ ਘਰ ਚੋਂ ਨਿਕਲ ਗਏ, ਹੁਣ ਗੰਦੇ ਮੈਗਜ਼ੀਨ ਘਰ ਦੇ ਚ ਆ ਗਏ। ਪਦਾਰਥ ਘਰ ਦੇ ਚ ਬਹੁਤ ਜ਼ਿਆਦਾ ਆ ਗਏ, ਹੁਣ ਘਰ ਦੇ ਚੋਂ ਰਹਿਤ ਬਹਿਤ ਨਿਕਲ ਗਈ। ਸਤਾ ਤੇ ਪ੍ਰਭਤਾ ਘਰ ਦੇ ਚ ਬਹੁਤ ਸਾਰੀ ਆ ਗਈ, ਹੁਣ ਗੁਰੂ ਦੀ ਰਹਿਤ ਬਹਿਤ ਨੂੰ ਤਨ ਤੇ ਵੀ ਰੱਖਣਾ ਔਖਾ ਹੋ ਗਿਆ। ਇਹ ਸਭ ਨੂੰ ਰੁਖਸਤ, ਸਭ ਨੂੰ ਕੱਢ ਦਿੱਤਾ, ਇਹ ਤੇ ਡੁੱਬ ਗਿਆ, ਇਹ ਤੇ ਗਰਕ ਹੋ ਗਿਆ। ਪੰਕਜ ਫਾਤੇ ਪੰਕ ਮਹਾਮਦ ਗੁੰਫੀਆ, ਅੰਗ ਸੰਗ ਉਰਝਾਏ ਬਿਸਰਤੇ ਸੌਂਫੀਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਦਾਹਰਣ ਦਿੱਤਾ, ਜੈਸੇ ਕਮਲ ਪੈਦਾ ਚਿੱਕੜ ਚ ਹੋਇਆ ਤਾਂ ਚਿੱਕੜ ਤੋਂ ਉੱਪਰ ਉੱਠਿਆ, ਪਾਣੀ ਤੋਂ ਵੀ ਉੱਪਰ ਉੱਠਿਆ। ਜੀਵਨ ਇਸ ਨੂੰ ਪਾਣੀ ਚੋਂ ਮਿਲਿਆ, ਪਰ ਪਾਣੀ ਦੇ ਚ ਡੁੱਬਿਆ ਨਹੀਂ। ਕਾਮ ਤੋਂ ਜਨਮ ਹੋਇਆ, ਜੀਵਨ ਦਾ ਕੁਛ ਹਿੱਸਾ ਕਾਮ ਦੇ ਚ, ਮਰਦੇ ਸਮੇਂ ਤੱਕ ਮਨੁੱਖ ਰਾਮ ਦਾ ਰੂਪ ਬਣ ਜਾਏ, ਨਾਮ ਦੀ ਮੂਰਤੀ ਬਣ ਜਾਏ।
ਸਦਕੇ ਜਾਣਾ, ਐਸੇ ਹੱਥ ਲੱਭਣੇ ਸੰਸਾਰ ਦੇ ਵਿੱਚ ਬੜੇ ਔਖੇ ਨੇ ਜਿਨ੍ਹਾਂ ਹੱਥਾਂ ਨੇ ਕਦੀ ਗਲਤ ਨਾ ਕੀਤਾ ਹੋਵੇ, ਗੁਸਤਾਖੀ ਮਾਫ। ਐਸੇ ਪੈਰ ਲੱਭਣੇ ਬੜੇ ਔਖੇ ਨੇ ਜੋ ਗਲਤ ਪਾਸੇ ਗਏ ਨਾ ਹੋਣ। ਐਸੀ ਰਸਨਾ ਲੱਭਣੀ ਬੜੀ ਔਖੀ ਹੈ ਜਿਸ ਨੇ ਗਲਤ ਬਿਆਨੀ ਨਾ ਕੀਤੀ ਹੋਵੇ। ਐਸੀਆਂ ਅੱਖਾਂ ਲੱਭਣੀਆਂ ਬੜੀਆਂ ਔਖੀਆਂ ਨੇ ਜਿਨ੍ਹਾਂ ਨੇ ਗਲਤ ਵੇਖਿਆ ਨਾ ਹੋਵੇ।
ਐਸੇ ਕੰਨ ਲੱਭਣੇ ਬੜੇ ਔਖੇ ਨੇ ਜਿਨ੍ਹਾਂ ਨੇ ਕਦੀ ਗਲਤ ਸੁਣਿਆ ਨਹੀਂ, ਔਰ ਐਸਾ ਮਨ ਜਿਹਨੇ ਕਦੀ ਗਲਤ ਸੋਚਿਆ ਨਹੀਂ, ਗਲਤ ਵਿਚਾਰਿਆ ਨਹੀਂ, ਗਲਤ ਚਿੰਤਨ ਨਹੀਂ ਕੀਤਾ। ਕਬੀਰ ਕਹਿੰਦੇ ਨੇ ਮੁਸ਼ਕਿਲ ਹੈ। ਅਗਰ ਕੱਜਲ ਦੀ ਕੋਠੜੀ ਦੇ ਚ ਰਹਿ ਕੇ ਕੋਈ ਬੇਦਾਗ ਹੈ ਔਰ ਬੇਦਾਗ ਹੋ ਕੇ ਨਿਕਲ ਗਿਆ, ਕਬੀਰ ਕਹਿੰਦੇ ਨੇ ਮੈਂ ਸਦਕੇ ਜਾਣਾ ਉਸ ਤੋਂ। ਚੱਲਿਆ ਤੇ ਕਾਲਖ ਦੇ ਚ ਹੈ, ਪਰ ਪੈਰ ਇਸ ਦੇ ਕਾਲਖ ਤੋਂ ਰਹਿਤ ਨੇ। ਜੀਵਿਆ ਤੇ ਕੱਜਲ ਦੀ ਕੋਠੜੀ ਦੇ ਚ ਹੈ, ਪਰ ਕਾਲਾ ਨਹੀਂ ਹੋਇਆ। ਰਿਹਾ ਤੇ ਇਸ ਸੰਸਾਰ ਦੇ ਚ ਜੋ ਮਹਿਲ ਹੈ, ਮਹਿਲਾ ਮਲਤਾ ਇਹੋ ਸੰਸਾਰ, ਲੇਕਿਨ ਫਿਰ ਵੀ ਨਿਰਮਲ ਹੈ। ਇੱਕ ਪਰਚਾ ਹੈ, ਸੰਸਾਰ ਮਹਿਲ ਹੈ, ਇਹਦੇ ਚ ਨਿਰਮਲ ਕਿਵੇਂ ਹੋਣਾ ਹੈ? ਇੱਕ ਢੰਗ ਤੇ ਬੰਦੇ ਨੂੰ ਆ ਗਿਆ, ਤਨ ਮੈਲਾ ਹੋ ਗਿਆ, ਹੱਥ ਪੈਰ ਮੈਲੇ ਹੋ ਗਏ ਨੇ, ਬਸਤਰ ਮੈਲੇ ਹੋ ਗਏ ਨੇ, ਧੋ ਲੈਂਦਾ। ਕਾਰਨ ਮੈਲ ਚੰਗੀ ਨਹੀਂ ਲੱਗਦੀ, ਸਮਾਜ ਨੂੰ ਚੰਗੀ ਨਹੀਂ ਲੱਗਦੀ, ਔਰ ਮੈਲ ਆਪੇ ਹੀ ਪੈਂਦੀ ਹੈ, ਆਪੇ ਹੀ ਪੈਂਦੀ ਹੈ। ਔਰ ਮੈਲ ਸਮਾਜ ਨੂੰ ਚੰਗੀ ਨਹੀਂ ਲੱਗਦੀ, ਮੈਲ ਢੱਕਣੀ ਪੈਂਦੀ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਤ। ਜੋ ਮਨੁੱਖ ਛੁਪਾਉਂਦਾ ਹੈ, ਢੱਕਦਾ ਹੈ, ਸਰਮਦ ਕਹਿੰਦੇ ਨੇ ਉਹ ਪਾਪ ਹੋਵੇਗਾ, ਗਲਤ ਹੋਵੇਗਾ, ਸਹੀ ਨਹੀਂ ਹੋਵੇਗਾ। ਸਹੀ ਨੂੰ ਛੁਪਾਉਣ ਦੀ ਲੋੜ ਨਹੀਂ, ਗੁਣਾਂ ਨੂੰ ਛੁਪਾਉਣ ਦੀ ਲੋੜ ਨਹੀਂ, ਔਗੁਣ ਨੂੰ ਮਨੁੱਖ ਛੁਪਾਉਂਦਾ ਹੈ, ਗਲਤ ਨੂੰ ਛੁਪਾਉਂਦਾ ਹੈ, ਪਾਪ ਨੂੰ ਛੁਪਾਉਂਦਾ ਹੈ, ਦੂਜੇ ਨੂੰ ਨਾ ਪਤਾ ਚੱਲੇ। ਜੋ ਛੁਪਾਇਆ ਜਾ ਰਿਹਾ ਹੈ ਮੈਲ ਹੈ, ਮੈਲ ਨੂੰ ਢੱਕਣਾ ਪੈਂਦਾ ਹੈ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਚਾਹੇ ਉਹ ਅਸਥੂਲ ਰੂਪ ਦੇ ਵਿੱਚ ਗੰਦਗੀ ਹੈ, ਚਾਹੇ ਉਹ ਸੂਖਸ਼ਮ ਰੂਪ ਦੇ ਵਿੱਚ ਹੈ, ਚਾਹੇ ਬਾਹਰ ਗੰਦ ਪਈ ਹੈ ਢੱਕਣੀ ਪੈਂਦੀ ਹੈ, ਚਾਹੇ ਮਨ ਵਿੱਚ ਪੈ ਗਈ ਹੈ ਛੁਪਾਣੀ ਪੈਂਦੀ ਹੈ। ਜੋ ਛੁਪਾਇਆ ਹੈ ਉਹ ਗੰਦ ਹੈ, ਜੋ ਛੁਪਾਇਆ ਹੈ ਉਹ ਮੈਲ ਹੈ, ਜੋ ਛੁਪਾਇਆ ਹੈ ਉਹ ਸਹੀ ਨਹੀਂ ਹੈ।
ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐ ਬੇਦੀਦ। ਸਰਮਦ ਕਹਿੰਦਾ ਹੈ ਮਨੁੱਖ ਨੇ ਇਹਨਾਂ ਕੱਪੜਿਆਂ ਦੇ ਵਿੱਚ ਬਹੁਤ ਕੁਝ ਛੁਪਾਇਆ ਹੈ, ਨਿਰਾ ਤਨ ਨਹੀਂ ਛੁਪਾਇਆ, ਪਤਾ ਨਹੀਂ ਕਿਤਨੇ ਗੁਨਾਹ ਛੁਪਾਏ ਨੇ, ਕਿਤਨੇ ਪਾਪ ਛੁਪਾਏ ਨੇ। ਜਿਸ ਨੂੰ ਛੁਪਾਣਾ ਪਏ ਉਹ ਪਾਪ ਹੈ, ਜਿਸ ਨੂੰ ਢਕਣਾ ਪਏ ਉਹ ਮੈਲ ਹੈ, ਸਹੀ ਨਹੀਂ ਹੈ। ਤੋ ਮੈਂ ਅਰਜ਼ ਕਰਾਂ, ਹੱਥ ਦੇ ਉੱਤੇ, ਪੈਰਾਂ ਤੇ, ਕੱਪੜਿਆਂ ਤੇ ਜੋ ਮੈਲ ਪੈ ਜਾਂਦੀ ਹੈ, ਹੱਥ ਭਰ ਜਾਣ, ਪੈਰ ਭਰ ਜਾਣ, ਅਰਥ ਤੁਹਾਡੇ ਸਾਹਮਣੇ ਰੱਖ ਦਈਏ, ਭਾਵੇਂ ਕੱਲ ਖੁਲਾਸਾ ਕੀਤਾ ਸੀ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ। ਖੇਹ ਨਾਲ ਕਿਧਰੇ ਹੱਥ ਭਰ ਜਾਣ, ਮੈਲ ਨਾਲ ਕਿਧਰੇ ਪੈਰ ਭਰ ਜਾਣ, ਮੂੰਹ ਮੱਥਾ ਭਰ ਜਾਏ, ਕੱਪੜੇ ਭਰ ਜਾਣ। ਪਾਣੀ ਧੋਤੇ ਉਤਰਸ ਖੇਹ, ਪਾਇਆ ਪਾਣੀ ਖੇਹ ਗਈ, ਪੈਰ ਸਾਫ਼ ਹੋ ਗਏ, ਹੱਥ ਸਾਫ਼ ਹੋ ਗਏ, ਮੂੰਹ ਮੱਥਾ ਸਾਫ਼ ਹੋ ਗਏ। ਪਰ ਖੇਹ ਦੇ ਨਾਲ ਨਾਲ ਜ਼ਰਾ ਹੋਰ ਗਹਿਰੀ ਮੈਲ ਪੈ ਗਈ, ਮੂਤ ਪਲੀਤੀ ਕੱਪੜ ਹੋਏ। ਜੇ ਕਿਧਰੇ ਮਲ ਮੂਤਰ ਨਾਲ ਕਪੜਾ ਮੈਲਾ ਹੋ ਜਾਏ, ਮਲ ਨਾਲ, ਸਰੀਰ ਦੀ ਮੈਲ ਨਾਲ ਕੱਪੜੇ ਮੈਲੇ ਹੋ ਜਾਣ, ਦੇ ਸਾਬਣ ਲਈਏ ਉਹ ਧੋਏ। ਤੋ ਪਾਣੀ ਦੇ ਨਾਲ ਨਾਲ ਫਿਰ ਸਾਬਣ, ਉਸ ਸਾਬਣ ਦੇ ਦਿੰਦਿਆਂ ਪਾਣੀ ਦੇ ਨਾਲ ਉਸ ਮਲ ਨੂੰ, ਸਰੀਰ ਦੀ ਮਲ ਨੂੰ ਕੱਪੜੇ ਚੋਂ ਕੱਢ ਦਈਦਾ। ਪਰ ਭਰੀਏ ਮਤ ਪਾਪਾਂ ਕੇ ਸੰਗ। ਅਗਰ ਮਨ ਪਾਪ ਨਾਲ ਭਰ ਜਾਏ, ਸੋਚਣੀ ਪਾਪ ਨਾਲ ਭਰ ਜਾਏ, ਚਿਤਵਨੀ ਪਾਪ ਨਾਲ ਭਰ ਜਾਏ। ਦਾਸ ਨੇ ਕੱਲ ਅਰਜ਼ ਕੀਤੀ ਸੀ, ਵਿਦਵਾਨਾਂ ਨੇ ਪਾਪ ਕੁੱਲ ਦਸ ਮੰਨੇ ਨੇ। ਚੂੰਕਿ ਜੀਵਨ ਵੀ ਭਰ ਦੁਹਰਾਏ ਜਾਂਦੇ ਨੇ, ਰਿਪੀਟ ਕੀਤੇ ਜਾਂਦੇ ਨੇ, ਤੋ ਜ਼ਿੰਦਗੀ ਦੇ ਚ ਹਜ਼ਾਰਾਂ ਲੱਖਾਂ ਆਨੰਦ ਬਣ ਜਾਂਦੇ ਨੇ। ਕਈ ਦਫਾ ਮਨੁੱਖ ਇਸ ਜੀਵਨ ਦੇ ਵਿੱਚ ਇਹਨਾਂ ਪਾਪਾਂ ਨੂੰ ਧੋਣ ਦੇ ਵਿੱਚ ਅਸਮਰਥ ਹੁੰਦਾ ਹੈ, ਤਾਂ ਪਾਪ ਨਾਲ ਚੱਲਦੇ ਨੇ, ਅਗਲੇ ਜਨਮ ਦੇ ਚੱਲਦੇ ਨੇ। ਤੋ ਪਿਛਲੇ ਵੀ ਪਾਪ ਤੇ ਨਵੇਂ ਹੋਰ ਸ਼ੁਰੂ। ਇਸ ਤਰ੍ਹਾਂ ਪਾਪ ਜਨਮ ਦਰ ਜਨਮ ਵੱਧਦੇ ਜਾਂਦੇ, ਵੱਧਦੇ ਜਾਂਦੇ, ਵੱਧਦੇ ਜਾਂਦੇ ਨੇ। ਔਰ ਮੈਂ ਇੱਕ ਦਫਾ ਦੁਹਰਾ ਦਿਆਂ, ਦਸ ਪਾਪਾਂ ਦੇ ਚੋਂ ਚਾਰ ਪਾਪ ਤੇ ਜ਼ਬਾਨ ਦੇ ਮੰਨਦੇ ਨੇ।
ਵਿਅਰਥ ਬੋਲਣਾ, ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਇਹ ਚਾਰ ਪਾਪ ਰਸਨਾ ਦੁਆਰੇ ਹੁੰਦੇ ਨੇ, ਮਨ ਕਰਦਾ ਹੈ। ਤਿੰਨ ਪਾਪ ਮਨ ਖੁਦ ਕਰਦਾ ਹੈ, ਜ਼ੁਬਾਨ ਦੀ ਲੋੜ ਹੀ ਨਹੀਂ। ਕੀ ਕਰਦਾ ਹੈ? ਬੁਰਾ ਸੋਚਦਾ ਹੈ ਕਿਸੇ ਦੀ ਜਾਨ ਬਾਰੇ, ਇੱਕ ਪਾਪ। ਬੁਰਾ ਸੋਚਦਾ ਹੈ ਕਿਸੇ ਦੇ ਮਾਲ ਬਾਰੇ, ਦੂਸਰਾ ਪਾਪ। ਬੁਰਾ ਸੋਚਦਾ ਹੈ ਕਿਸੇ ਦੀ ਇੱਜ਼ਤ ਆਬਰੂ ਬਾਰੇ, ਇਹ ਤੀਸਰਾ ਪਾਪ। ਇਹ ਤਿੰਨ ਪਾਪ ਮਨ ਕਰਦਾ ਹੈ ਤੇ ਤਿੰਨ ਪਾਪ ਹੀ ਤਨ ਦੇ ਨੇ। ਲੇਕਿਨ ਅਕਸਰ ਮਨੁੱਖ ਤਨ ਨੂੰ ਪਾਪ ਤੋਂ ਬਚਾਉਂਦਾ ਹੈ, ਕਿਉਂਕਿ ਸਮਾਜ ਹੈ, ਕਾਨੂੰਨ ਹੈ, ਹਥਕੜੀਆਂ ਨੇ, ਜੇਲ੍ਹ ਹੈ। ਤਿੰਨ ਪਾਪ ਹੀ ਤਨ ਦੇ ਨੇ। ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦਾ ਮਾਲ ਖੋਹ ਲੈਣਾ, ਕਿਸੇ ਦੀ ਇੱਜ਼ਤ ਆਬਰੂ ਲੁੱਟ ਲੈਣੀ, ਇਹ ਦਸ ਪਾਪ ਨੇ। ਜ਼ਿੰਦਗੀ ਭਰ ਦਿਨ ਪ੍ਰਤੀ ਦਿਨ ਹੁੰਦੇ ਰਹਿੰਦੇ ਨੇ, ਮਨੁੱਖ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਫਿਰ ਮਨੁੱਖ ਦੀ ਮੱਤ ਇਸ ਪਾਪਾਂ ਦੀ ਮੈਲ ਦੇ ਨਾਲ ਭਰ ਜਾਂਦੀ ਹੈ। ਇਹ ਪਾਣੀ ਨਾਲ ਨਹੀਂ ਧੁਲੇਗੀ। ਕਿਸੇ ਤੀਰਥ ਦੇ ਜਲ ਵਿੱਚ ਇਤਨੀ ਸਮਰੱਥਾ ਨਹੀਂ ਕਿ ਪਾਪ ਨੂੰ ਧੋ ਦੇਵੇ, ਨਹੀਂ ਧੁਲਦੇ। ਭਾਵੇਂ ਐਸੀਆਂ ਮਨੌਤਾਂ ਨੇ, ਐਸੀਆਂ ਧਾਰਨਾਵਾਂ ਨੇ, ਚੰਦਰ ਗ੍ਰਹਿਣ ਵਾਲੇ ਦਿਨ, ਸੂਰਯ ਗ੍ਰਹਿਣ ਵਾਲੇ ਦਿਨ ਕੁਰੂਕਸ਼ੇਤਰ ਦੇ ਵਿੱਚ ਇਸ਼ਨਾਨ ਕੀਤਾ ਜਾਏ, ਪਾਪ ਧੁਲ ਜਾਂਦੇ ਨੇ। ਮਾਘੀ ਤੇ ਪ੍ਰਯਾਗਰਾਜ ਦੇ ਵਿੱਚ ਇਸ਼ਨਾਨ ਕੀਤਾ ਜਾਏ, ਪਾਪ ਧੁਲ ਜਾਂਦੇ ਨੇ। ਤੇ ਕੁੰਭੀ ਤੇ ਇਸ਼ਨਾਨ ਕੀਤਾ ਜਾਏ, ਵੱਡੇ ਵੱਡੇ ਪਾਪ ਧੁਲ ਜਾਂਦੇ ਨੇ। ਕੁੰਭ ਤੇ ਇਸ਼ਨਾਨ ਕੀਤਾ ਜਾਏ, ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ।